ਜਿਹੜਾ ਹੁਣ ਇਹ ਨਵੇਂ ਜ਼ਮਾਨੇ ਦਾ ਵਿਕਾਸ ਹੈ, ਦੇਖੋ ਪਹਿਲਾਂ ਗਲੀਆਂ ਬਣਾਉਣੀਆਂ ਪੈਂਦੀਆਂ ਸੀਗੀਆਂ, ਠੀਕ ਹੈ ਜੀ, ਹੁਣ ਆਟੋਮੈਟਿਕ ਬਣਦੀਆਂ ਪਈਆਂ। ਇਹ ਆਪਣੀ ਸਰਕਾਰਾਂ ਬਹੁਤ ਵਧੀਆ ਕੰਮ ਕਰਦੀਆਂ, ਜੇ ਇੱਦਾਂ ਹੀ ਕੰਮ ਕਰਦੀਆਂ ਰਹੂਗੀਆਂ ਆਉਣ ਵਾਲੇ ਕੁਝ ਟਾਈਮ 'ਚ ਪੂਰੇ ਮੁਹੱਲੇ ਡੁੱਬ ਜੂਗੇ ਤੇ ਕਿਸ਼ਤੀਆਂ ਇੱਥੇ ਵੀ ਚੱਲੂਗੀਆਂ। ਜਿਵੇਂ ਹੁਣ ਪਹਿਲਾਂ ਆਸੇ-ਪਾਸੇ ਵਾਲੇ ਪਿੰਡ ਡੁੱਬੇ ਆ, ਇੱਧਰ ਵੀ ਲੈ ਕੇ ਆਓਗੇ ਕੁਝ ਸਹੂਲਤਾਂ ਦੇਣ ਜ਼ਰੂਰ ਆਈਓ, ਠੀਕ ਹੈ ਨਾ ਜੀ। ਬਾਕੀ ਤੁਸੀਂ ਕਿਸੇ ਕੰਮ ਦੇ ਤਾਂ ਹੈ ਨਹੀਂ, ਮਹੱਲੇ ਵਾਲੇ ਮਿਲ ਕੇ ਆਪਣਾ ਵੀ ਕੰਮ ਕਰਾ ਲੈਣਾ ਹੈਗਾ ਵਾ। ਕੌਂਸਲਰ ਸਾਹਿਬ ਦੇਖੋ ਜੀ ਅੱਗੇ ਆਏ ਹੁਣ ਕੌਂਸਲਰ ਸਾਹਿਬ ਤਾਂ ਜੀ ਇੱਥੇ ਤਿੰਨ ਵਾਰ ਕੌਂਸਲਰ ਬਣ ਗਏ ਨੇ, ਉਹਨਾਂ ਨੂੰ ਤਾਂ ਇਹ ਚੀਜ਼ਾਂ ਵੱਲ ਧਿਆਨ ਦੇਣਾ ਚਾਹੀਦਾ ਸੀਗਾ, ਠੀਕ ਹੈ ਨਾ ਜੀ।
ਮਾਨਯੋਗ ਕਮਿਸ਼ਨਰ ਅਦਿੱਤਿਆ ਡੈਚੇਵਾਲ ਜੀ ਨੂੰ ਚਿੱਠੀਆਂ ਲਿਖ ਕੇ ਦਿੱਤੀਆਂ ਸੀ, ਭਾਜੀ ਇਹਦੀ ਸਫਾਈ ਕਰਾ ਲਿਓ। ਅੱਜ ਤੋਂ 3 ਮਹੀਨੇ ਹੋ ਗਏ, ਉਹ ਚਿੱਠੀਆਂ ਨੂੰ ਰੱਦੀ ਵਿੱਚ ਸੁੱਟ ਦਿੱਤਾ ਗਿਆ, ਕੰਮ ਨਹੀਂ ਹੋਇਆ ਜੀ। ਇਹ ਉਹਦਾ ਨਤੀਜਾ ਅੱਜ ਭੁਗਤ ਰਹੇ ਆ। ਤੁਸੀਂ ਕਮਿਸ਼ਨਰ ਸਾਹਿਬ ਨੂੰ ਜ਼ਰੂਰ ਪੁੱਛੋ ਇਹ ਕੀ ਕਾਰਨ ਹੈ ਜੀ, ਇਹ ਲੁਧਿਆਣੇ ਦਾ ਹਾਲ ਐਡਾ ਮਾੜਾ ਕਿਉਂ ਕੀਤਾ?
ਇਹ ਕਿੰਨੀ ਦੇਰ ਦੀ ਕੰਪਲੇਂਟ ਕੀਤੀ ਹੋਈ ਹੈ, ਪਰ ਇੱਧਰ ਸੁਣਦੇ ਨਹੀਂ ਹੈ। ਰੋਜ਼ ਨਾਲੇ ਭਰੇ ਰਹਿੰਦੇ ਆ। ਕਾਰਪੋਰੇਸ਼ਨ ਦਾ ਇਹਨਾਂ ਵੱਲ ਕੋਈ ਖਿਆਲ ਨਹੀਂ ਹੈ। ਰੋਜ਼ ਰਿਪੋਰਟਾਂ ਲਿਖੀ ਜਾਂਦੀਆਂ, ਕਦੇ ਰਾਮਨਗਰ ਦੀਆਂ, ਕਦੇ ਧਰਮਪੁਰੇ ਦੀਆਂ, 1, 2, 3। ਅੱਜ ਦਾ ਨਾਲਾ ਬਰਦਾਸ਼ਤ ਤੋਂ ਬਾਹਰ ਹੋ ਗਿਆ, ਜਿਹੜਾ ਨਾਲਾ ਬਾਹਰ ਆ ਗਿਆ।